ਗਾਇਸ
ਸਾਰੀਆਂ ਪੈਟੀਆਂ ਦੇਖੋ ਤਿਆਰ ਆ ਚੱਲੀਏ ਰਜੀ ਇਹ ਤਾਂ ਕਾਲਜ ਨਾਲੋਂ ਵੀ ਬਹੁਤ ਸਵਾਦ ਆ
ਚਲੋ
ਅੱਛਾ
ਪਤਾ ਨਹੀਂ ਕਿਉਂ ਖਾਂਦਾ ਹੀ
ਮੈਨੂੰ ਤਾਂ ਖਾਣ ਦਿੰਦਾ ਹੀ ਨਹੀਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ welcome back to new vlog ਤੇ ਅੱਜ ਬੈਠੇ ਸੀਗੇ ਇੱਥੇ ਹਾਂ।
ਕਟੋਰੀ ਖਾਓਗੇ ਗਾਇਸ ਚਟੋਰੀ
ਹੁਣੇ ਅਸੀਂ ਇੱਥੋਂ ਆਏ ਲੱਗ ਗਏ ਹੋਈ ਅੱਡੇ ਤੋਂ। ਕੀ ਲੈ ਕੇ ਆਏ ਆ?
ਗਾਇਸ ਚਾਕਲੇਟ ਪਾਏ ਖਾਓਗੇ?
ਹੂੰ
ਹੂੰ ਇਹ ਮੈਂ ਵੀ ਖਾਣੀ ਖੋਲੀ
ਆਹ ਸਮਾਨ ਲੈ ਕੇ ਆਏ ਥੋੜਾ ਆ। ਅੱਜ ਕੂਅਰ ਆਇਆ ਸੀ ਇੱਥੇ, ਕਹਿੰਦਾ ਕੁਝ ਬਣਾਈਏ। ਫੇਰ ਅਸੀਂ ਸੋਚਿਆ ਵੀ ਚਲੋ ਅੰਦਰ ਆਪਾਂ ਪੈਟੀ ਬਣਾਉਣੇ ਆ, ਬਹੁਤ ਚਿਰ ਹੋ ਗਿਆ ਤੇ ਪੈਟੀ ਟਰਾਈ ਕਰਕੇ ਦੇਖਦੇ ਆ।
ਤੈਨੂੰ
ਪਹਿਲਾਂ ਵੀ ਇੱਕ ਇੱਕ ਵਾਰੀ ਬਣਾਈ ਸੀ ਬਹੁਤ ਸਾਲ ਪਹਿਲਾਂ, 2 ਸਾਲ ਹੋ ਗਏ ਹੋਣੇ ਮੈਨੂੰ ਲੱਗਦਾ। ਤੇ ਅੱਜ ਫੇਰ ਟਰਾਈ ਕਰਾਂਗੇ ਪੈਟੀ। ਤੇ ਅਸੀਂ ਸਮਾਨ ਲੈ ਕੇ ਆਏ ਸੀਗੇ ਪੈਟੀ ਲਈ ਜੋ ਵੀ ਲਿਆਉਣਾ ਸੀ।
ਗਾਇਸ ਗਾਇਸ ਆ ਦੇਖੋ ਐਵੇਂ ਦਾ ਹੈ।
ਹੂੰ ਸਵਾਦ ਦੱਸੀ।
ਹੂੰ
ਹੂੰ ਮੈਂ ਪਿੰਡ ਵੀ ਖਾਧਾ, ਬਹੁਤ ਸਵਾਦ ਸੀ।
ਹੂੰ
ਅੱਛਾ ਕੇਕ ਆ ਇਹ ਹਨਾ?
ਗਾਇਸ ਬਹੁਤ ਖਾ ਸਵਾਦ ਹੈ, ਤੁਸੀਂ ਟਰਾਈ ਨਹੀਂ ਕੀਤਾ ਖਾ ਕੇ ਜ਼ਰੂਰ ਦੇਖਿਓ।
ਅੱਛਾ ਘੈਂਟ ਆ ਹਨਾ?
ਬਹੁਤ ਜ਼ਿਆਦਾ।
ਖੋਲੀ ਮੈਨੂੰ ਦੇ ਥੋੜਾ।
ਹੈਲੋ ਗਾਇਸ।
ਆਹ ਦੇਖੋ ਗਾਇਸ, ਟੈਟੂ ਬਣਾ ਲਏ ਅਸੀਂ। ਇਹਨੇ ਖਰਾਬ ਕਰ ਖਰਾਬ ਕਰਤਾ।
ਗਾਇਸ ਮੈਂ ਆਪਦਾ ਮਟਾਤਾ।
ਮ- ਮਾਰਕਰ ਆ ਮਾਰਕਰ।
ਗਾਇਸ ਗਾਇਸ ਇਹਨੇ ਮੈਨੂੰ ਕਿਹਾ ਪੱਕਾ ਸੀ।
ਇਹਨੇ ਖਰਾਬ ਕਰਤਾ ਉਹ।
ਇਹਦਾ ਮੈਂ ਆ ਵੀ ਇਹਦਾ ਮੈਂ ਖਰਾਬ ਕਰਤਾ।
ਚੱਲ ਕੋਈ ਨਹੀਂ। ਤੇ ਹੁਣ ਅਸੀਂ ਚੱਲੇ ਆ ਇੱਥੇ ਮੋਟਰ ਤੇ ਚੱਲੇ ਆ ਦੂਸਰਾ ਕੀ ਸ਼ਿਮਲਾ ਮਿਰਚਾਂ ਲੈਣ।
ਆ ਦੇਖੋ ਯਾਰ
ਸ਼ਿਮਲਾ ਮਿਰਚਾਂ ਆਪਣੇ ਆਪਦੇ ਹੈਗੀਆਂ, ਟਮਾਟਰ ਨਹੀਂ ਹੈਗੇ ਸੀ। ਟਮਾਟਰ ਆਪਾਂ ਉੱਥੋਂ ਲਿਆਂਦੇ ਸੀ ਅੱਡੇ ਤੋਂ।
ਚਾਚੂ ਨਿਕਲ ਲਈ ਆਪਾਂ। ਗਾਇਸ ਉਹਨੇ ਕੋਈ ਆਵਾਜ਼ ਆਉਂਦੀ ਪਈ ਸੀ ਊਆ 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 ਊਆ।
ਕੁੱਕਰ ਬੋਲਦੇ ਆ।
ਇੱਥੇ ਆਉਂਦੀ ਪਈ ਸੀ ਹਾਂ ਹਨਾ।
ਦੇਖੋ ਸ਼ਿਮਲਾ ਮਿਰਚਾਂ ਜਾ ਡਿੱਗ ਗਿਆ ਖਾ ਖਾ ਰੋਟੀਆਂ। ਇੱਥੇ ਵੇਖੀਏ ਓਏ।
ਉਹ ਭਰਾ ਬਚ ਗਿਆ ਮੇਰੇ ਕੱਪੜੇ।
ਬਚ ਗਏ, ਵਧਗਾ ਹੋਇਆ। ਹੂੰ
ਇੱਥੇ ਬਹੁਤ ਹੈ, ਤਿੰਨ ਲੱਭ ਪਈਆਂ।
ਹਾਂ ਹਾਂ, ਪਾਲਾ ਪਾਲਾ ਲਫਾਫੇ 'ਚ।
ਯਾਰ ਚਾਚੂ ਇੱਥੇ ਤਿਲਕਣ ਬਹੁਤ ਹੈ ਯਾਰ।
ਤਿਲਕਣ ਕਿੱਥੋਂ ਆ ਗਈ?
ਤਿਲਕਣ ਨਹੀਂ ਯਾਰ, ਇੱਥੇ ਮੇਰੇ ਪੈਰ ਬਹੁਤ ਫਸ
ਪੈਰ ਜੁੜਦੇ ਆ ਹਨਾ, ਥੱਲੇ ਮਿੱਟੀ ਲੱਗਦੀ ਆ। ਵਧੀਆ ਵਧੀਆ ਤੋੜ, ਮੋਟੀਆਂ ਤੋੜ।
ਆ ਮੋਟੀਆਂ ਦੇਖ ਆਵੇਂ ਦੀਆਂ।
ਹਾਂ ਆ ਵੇ ਡਿੱਗ ਜਾਣਾ ਹੀ, ਗੰਦੇ ਪੈਰ ਕਰ ਲਏ। ਇੱਥੇ ਇੱਥੇ ਘਾਹ ਤੇ ਸਾਫ਼ ਕਰ ਲਾ, ਕ- ਰਗੜ ਲਾ।
ਗਾਇਸ ਆ ਦੇ ਦੋ ਹੀ ਚਾਹੀਦੀਆਂ ਅਸੀਂ ਕਰਨੀਆਂ ਪਰ
ਹਾਂ ਬਸ ਦੋ
ਲੈ ਆਈ ਸ਼ਿਮਲਾ ਮਿਰਚ ਆ ਵੇ ਇੱਥੇ ਇੱਥੇ ਧੋਣੀਆਂ ਵਾ। ਲੈ ਲਓ ਧੁੱਪੇ ਟਿਕਾਤੀਆਂ, ਵੇਖ ਲਾ ਵੀ ਸੁ- ਖਰਾਬ ਹੋ ਜਾਣ ਕਾਈਆਂ। ਚੱਲ ਧੋ ਕੇ ਦੇ ਇਹਨੂੰ। ਤੇ ਚਲੋ ਬਈ ਇੱਥੇ ਅਸੀਂ ਬਣਾਉਣ ਲੱਗੇ ਆ, ਪੱਖਾ ਚਲਾ ਲਗੇ। ਆ ਦੇਖੋ ਨਿੱਕੀਆਂ ਨਿੱਕੀਆਂ ਬਰੀਕ ਮਿਰਚਾਂ ਵੀ ਕੱਟ ਲਈਆਂ ਤੇ ਸ਼ਿਮਲਾ ਮਿਰਚ ਵੀ ਕੱਟ ਲਈ ਤੇ ਅਦਰਕ ਵੀ ਕੱਟ ਲਿਆ ਤੇ ਟਮਾਟਰ ਹਜੇ ਆਪਾਂ ਅੰਦਰ ਜਾ ਕੇ ਕੱਟਾਂਗੇ, ਅੰਦਰ ਪਏ ਆ। ਕੂਅਰ ਆਇਆ ਸੀਗਾ, ਕਹਿੰਦਾ ਮੈਂ ਖਾਣਾ ਹੀ ਖਾਣਾ, ਕੁਛ ਬਣਾਈਏ ਆਪਾਂ। ਆਲੂ ਬਾਲ ਲਏ ਆਪਾਂ, ਕਟਿੰਗ ਕਰਕੇ ਬਾਲੇ ਆ ਕਿ ਜਲਦੀ ਉੱਬਲ ਜਾਣ।
ਲੈ ਆਈਏ ਆ।
ਛਿੱਲ ਕੇ ਕਰਨੇ ਕਿਵੇਂ?
ਹਾਂ ਹਾਂ, ਛਿੱਲ ਕੇ ਤੇ ਥਾਲੀ ਦੇ।
ਤੈਨੂੰ ਫੋਨ ਆਇਆ ਅੰਦਰ, ਚੱਲ ਇਹਦੇ ਚ ਕਰ ਲਾ।
ਵਜਨ ਸਾਰਾ ਔਖਾ ਹੀ ਆ ਭਰਾ
ਚੱਲ ਇਹ ਕੂਅਰ ਆਇਆ, ਛਿੱਲ ਲਗੇ, ਹੱਥ ਧੋ ਕੇ ਆ। ਵੇਲਾ ਤਰੀਕਾ ਕਿੰਨਾ ਘੈਂਟ ਆ ਵੈਸੇ। ਇਦਾਂ ਕੌਣ ਕਰਦਾ ਦੱਸਿਓ, ਜਿਹੜੇ ਕੱਟ ਕੇ ਛਿੱਲਦਾ ਵਾ ਆਲੂ ਕਟਿੰਗ ਕਰਕੇ। ਉਦਾਂ ਉੱਬਲ ਤੇ ਬਹੁਤ ਟਾਈਮ ਡਬਲ ਲੱਗਦਾ ਟਾਈਮ ਇਹਦਾ ਅੱਧਾ ਟਾਈਮ ਲੱਗਦਾ, ਅੱਧੇ ਤੋਂ ਵੀ ਥੋੜਾ।
ਹੂੰ
ਕਿੰਨੀਆਂ ਵਧੀਆ ਛਿੱਲਾਂ ਮੇਲਾਂ ਲੈਂਦੀਆਂ। ਚਲੋ ਹੁਣ ਆਪਾਂ ਛਿੱਲ ਲਈਏ।
ਨਿਸ਼ਾਨ ਜੀ
ਖਾ ਗਿਆ ਆਲੂ ਖਾਣਾ। ਆਲੂ ਹੀ ਬਣ ਗਿਆ ਕ। ਬਾਹਰ ਨੂੰ ਨਾ ਡੋਲਦੀ ਹੌਲੀ ਕਰ। ਹੌਲੀ ਹੌਲੀ। ਹੂੰ ਹੂੰ। ਰਮਾਨ ਨਾਲ ਰਮਾਨ ਨਾਲ ਰਮਾਨ ਨਾਲ। ਹਾਂ।
ਤੇ ਜੋ ਮਜ਼ਾ ਆਉਂਦਾ ਫ੍ਰੈਂਚ ਫਰਾਈਜ਼ ਬਣ ਪਏ ਉੱਪਰ ਦੇਖ
ਮਜ਼ਾ ਆਉਂਦਾ। ਹਾਂ ਫ੍ਰੈਂਚ ਫਰਾਈਜ਼ ਨਿਕਲ ਗਏ ਬਾਹਰ। ਕਿਸੇ ਟਾਈਮ ਬਣਾਵਾਂਗੇ ਉਹ ਵੀ।
ਹੂੰ ਹੂੰ
ਖਾਣੇ? ਅੱਛਾ ਕੋਈ ਨਹੀਂ। ਪੈਟੀ ਬਣਨ ਲੱਗੀ।
ਯਾ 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 ਯਾ
ਸਮਾਨ ਤਿਆਰ ਆ। ਆਹ ਆਲੂ ਆਪਾਂ ਕ੍ਰਸ਼ ਕੀਤੇ ਆ। ਇੱਧਰ ਆਪਣੇ ਕੋ ਆ ਆਹ ਆਲੂ ਆਪਾਂ ਸੈਂਡਵਿਚ ਲਈ ਤਿੰਨ ਕੁ ਰੱਖ ਲਏ, ਬਾਕੀ ਕ੍ਰਸ਼ ਕਰਤੇ ਤੇ ਸਾਰਾ ਕੁਝ ਕੱਟ ਲਿਆ। ਟਮਾਟਰ ਨਹੀਂ ਕੱਟੇ।
ਤਿਆਰ ਹੈ ਉਹ ਪਾਣੀ ਉਹ ਨਹੀਂ ਪਾਉਣਾ ਉਹਦੇ ਚ ਨਹੀਂ ਉਹ ਸਹੀ ਰਹਿਣੇ।
ਕਿਉਂ? ਚਲੋ ਬਸ ਨਾਲੇ ਵੇਖੀ ਜਾਓ ਕਿਵੇਂ ਬਣਦਾ ਵਾ। ਅਦਰਕ ਤੇ ਵਿੱਚ ਹੋਰ ਕੀ ਪਾਇਆ?
ਜੀਰਾ।
ਅਦਰਕ ਤੇ ਜੀਰਾ ਪਾਤਾ।
ਚੱਲ ਹੁਣ ਸ਼ਿਮਲਾ ਮਿਰਚਾਂ ਪਾ ਦਈਏ।
ਸਾਈਡ ਨਹੀਂ ਕਰਨੀਆਂ
ਇਹ ਬਾਅਦ 'ਚ ਪਾਵਾਂਗੇ।
ਨਹੀਂ।
हाँ
ਲੂਣ,
ਸਾਈਡ ਨਹੀਂ ਹੈ ਸਾਰਾ ਕੁਝ ਹੈ
ਹਲਦੀ, ਸਾਰਾ ਕੁਝ ਪਾਊਗਾ।
हल्दी डालेंगे हरी मिर्ची हम रेड भी डालेंगे।
Mix mixing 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 mixing
ਆਲੂ ਕਿੰਨੇ ਘੈਂਟ ਲੱਗਦੀ ਹੈ ਨਾ ਬਣੀ ਪੇਸਟ ਜੀ।
हम्म
ਮੱਖਣੀ ਨਹੀਂ ਲੱਗਦੀ ਚਾਚੂ ਮੱਖਣੀ ਹਾਂ
ਹੈਂ? ਮੱਖਣੀ? ਅੱਛਾ ਅੱਛਾ, ਇਹ ਆ ਉਹ ਕਹਿਣ ਦੇ ਆਲੂਆਂ ਨੂੰ ਮੱਖਣੀ।
हम्म
ਹੂੰ।
ਮੱਖਣੀ ਟਾਈਪ ਚਾਚੂ ਸਬਜ਼ੀ ਟਾਈਪ ਲੱਗ ਰਹਾ ਹੁਣ ਮੈਨੂੰ
ਆਹੋ ਆਹ ਜਿੱਦਾਂ ਸਬਜ਼ੀ ਬਣ ਗਈ ਹੁੰਦੀ ਆਲੂਆਂ ਵਾਲੀ।
तो वही आ
ਹਾਂ ਸਬਜ਼ੀ ਟਾਈਪ
ਹਨਾ?
हम्म
ਹਾਂ ਸੇਮ ਇਦਾਂ ਹੀ ਹੁੰਦੀ ਆ।
ਚਾਚੂ ਸਬਜ਼ੀ ਟਾਈਪ
ਉਹਨਾਂ ਦਾ ਬਸ ਟਮਾਟਰ ਹੁੰਦਾ ਕਿ ਨਹੀਂ ਵਿੱਚ? ਤੂੰ ਵੇਖਿਆ ਕਿ ਨਹੀਂ? ਹੂੰ, ਧਿਆਨ ਨਹੀਂ ਦਿੱਤਾ।
हम्म
ਹੁੰਦਾ ਏ ਚਾਚੂ ਹੁੰਦਾ ਏ
ਅੱਛਾ ਹੁੰਦਾ। ਵਾਧੂ ਬਈ ਰੱਜ ਕੇ ਖਾਈ ਪੈਟੀਆਂ।
ਮੈਂ ਦੋ ਖਾਊਂਗਾ
ਭਾਵੇਂ ਤਿੰਨ ਖਾ ਲਈ। ਸਵਾਦ ਵੇਖਾਂਗੇ ਨਾਲੇ।
ਉਹ ਮਟਰ ਵੀ ਪਾ ਸਕਦੇ ਸੀ।
ਮਟਰ ਵੀ ਹਾਂ ਮਟਰ ਵੀ ਹੈਗੇ ਸੀ ਉਹ ਵੀ ਪਾ ਸਕਦੇ ਸੀ ਸਹੀ ਕਿਹਾ।
ਪਰ ਆਪਾਂ ਪਾਏ ਨਹੀਂ
ਚਲ ਕੋਈ ਨੀ।
ਯਾਦ ਨਹੀਂ ਰਿਹਾ। ਜੀ ਅੱਜ ਮੈਦਾ ਮੁੱਕ ਗਿਆ ਸੀ, ਦੁਕਾਨ ਤੋਂ ਲੈ ਕੇ ਆਏ ਆ ਵੀ ਅਸੀਂ।
ਚਾਚੂ ਹੈ ਨਹੀਂ ਸੁੰਡੀਆਂ
ਨਹੀਂ ਨਹੀਂ।
ਹੈ ਹੀ ਨਹੀਂ ਪਿਓਰ ਕਰਦਾ ਦਿੱਤਾ ਸੀ ਆਪਾਂ ਨੂੰ
ਹੂੰ
ਸੁੰਡੀਆਂ ਖਾਣੀਆਂ ਮੈਂ ਵੈਸੇ?
ਕਹਿੰਦਾ ਸਾਰੇ ਹੀ ਆਟਾ ਛਾਣਨਾ
ਚਲੋ ਬਈ ਸਾਫ਼ ਹੀ ਨਿਕਲਿਆ ਵਾ ਤੇ
ਨਹੀਂ ਗਾਇਸ ਥੋੜੀਆਂ ਸੁੰਡੀਆਂ ਵੀ ਨਿਕਲੀਆਂ ਚਾਰ ਪੰਜ ਆ ਵੇਖ ਲਓ ਝੂਠ ਬੋਲਦੇ ਆ ਬਾਤ।
ਚੱਲ ਇੱਕ ਮਿੰਟ ਤੂੰ ਇਹ ਕਹਿਣਾ ਨਾ ਆਹ ਸੁੰਡੀਆਂ ਨਹੀਂ ਆ ਭੱਬੂ ਨਿਕਲਿਆ ਇੱਕ। ਤੇ ਸੁੰਡੀ ਕਦੋਂ ਆ? ਆਹ ਨਿਕਲਿਆ ਉਦਾਂ ਤਾਂ ਸਾਫ਼ ਹੀ ਆ।
ਹੂੰ
ਇਹ ਰਿਵੀਲ ਕਰਨ ਨੂੰ।
ਹਾਂ।
ਅੱਛਾ ਲੂਣ?
ਠੀਕ
ਟੋਰਨ ਹਾਂ। ਹੁਣ ਆਪਾਂ ਪਾਵਾਂਗੇ ਵਿੱਚ ਤੇਲ ਆਇਲ
ਲੂਣ।
ਆਇਲ
ਓਲੀਵ ਆਇਲ
ਆਲਿਵ ਆਇਲ ਬਹੁਤ ਹਨਾ ਜ਼ਿਆਦਾ
ਅੰਨਾ ਨਾ ਰੱਜੀ ਵੀ ਅੰਨਾ ਨਾ ਡਾਲ ਦਿਓ ਜਿ- ਜਿੰਦੇ ਚ ਪਾਉ ਬਣਾ ਦਿੰਦੇ।
ਬਹੁਤ ਆ ਬਹੁਤ।
ਹਾਂ ਹੁਣ ਐ ਕਰੋ ਇੱਕ ਪਾਣੀ ਲੈ ਲਓ।
ਤੇ ਪਾਣੀ
ਹੈ ਇਹਦੇ ਚ ਭਰ ਲਾ ਬਹੁਤ ਆ।
ਹਾਂ ਟੋਟਣਾ
ਤੋੜ ਨਾ ਦਈ ਕੱਪ ਨਾ ਟੁੱਟ ਜੇ। ਨਾ।
ਆ ਲੈ ਰੱਜੀ ਵੀ ਡਾਲਦਾ
ਇਹ ਰੁਕ। ਹਾਂ ਹੁਣ ਪਾ ਥੋੜਾ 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 ਮੈਂ ਤੈਨੂੰ ਦੱਸੂ ਬਸ ਹੁਣ ਰੁਕ।
ਤੂੰ ਸਾਰਾ ਹੀ ਨਾ ਡਾਲ ਦੀ।
ਪਾ।
ਅੱਤੇ
ਇਹ ਬਸ ਬਸ ਬਸ। ਜ਼ਿਆਦਾ ਨਾ ਪਾ ਤਾ।
ਹਮ
ਨਹੀਂ ਬਸ ਉਹਨਾਂ ਪਾਈ।
ਚਲ
ਬਸ ਲੈ।
ਆਟਾ ਰੈਡੀ ਆਪਣਾ। ਤੇ ਹੁਣ ਆਪਾਂ ਅਗਲਾ ਪ੍ਰੋਸੈਸ ਕਰਨਾ ਵਾ ਜਿਹੜਾ ਆਪਾਂ ਪੈਟੀਆਂ ਨੂੰ ਜੋੜਨ
ਰੋਟੀ
ਹਾਂ।
ਵਾਸਤੇ ਬਣਾਉਣਾ ਵਾ।
ਰੋਟੀਆਂ ਪਕਾਉਣ ਵਾਲਾ।
ਪੈਟੀਆਂ ਨੂੰ ਜੋੜਨ ਵਾਸਤੇ ਲੇਟੀ ਬਣਾਉਣੀ ਆ।
ਹੂੰ।
ਕਿਉਂ
ਘਿਓ ਤੇ ਮੈਦਾ ਮਿਕਸ ਕਰ ਦੇਣਾ ਇਹਦੇ ਚੰਗੀ ਤਰ੍ਹਾਂ। ਤੇ ਇਹ ਲੇਟੀ ਬਣਾਉਣੀ ਆ ਲੇਟੀ ਨਾਲ ਹੀ ਜੋੜਨੀਆਂ ਆਪਾਂ ਜਿਹੜੀਆਂ ਅ ਪੈਟੀਆਂ ਵਾ।
ਆ ਵੇਲਣਾ ਦੋ ਵੇਲਣਾ ਕਿੱਥੇ?
ਵੇਲਾ
ਆਹ ਵੇ ਉਹ ਤੇਰੇ ਸਾਹਮਣੇ ਵੇਲਣਾ ਵਾ। ਰੋਟੀਆਂ ਵਾ ਵੇਲਣੀਆਂ ਦੇਖੀ ਚੱਲਿਓ ਬਣਦਾ ਕੀ ਆ। ਤੇ ਇਹ ਜਿਹੜੇ ਡਬਲ ਰੋਡ ਕਰ ਕਰਕੇ ਢਿੱਡ ਦਾ ਵੀ ਡਬਲ ਰੋਡ ਇਦਾਂ ਹੀ ਹੋਣੇ ਆ।
ਫੇਰ ਡਬਲ।
ਡਬਲ ਰੋਡ ਫੇਰ ਹੀ ਬਣਨਾ। ਤੇ ਹੁਣ ਆ ਦੇਖੋ ਚਾਰ ਰੋਟੀਆਂ ਚਾਰ ਮੈਦਿਆਂ ਦਾ ਇੱਕ ਬਣਨਾ ਹਨਾ? ਇੱਕ ਰੋ- ਪੈਟੀ ਬਣਨੀ।
ਨਹੀਂ ਪੈਟੀਆਂ ਵਾਧੂ ਬਣ ਜਾਣੀਆਂ ਜਦੋਂ ਆਪਾਂ ਗੋਲ ਗੋਲ ਉਹਨੂੰ ਕੱਟਣਾ ਵਾ।
ਅੱਛਾ ਅੱਛਾ।
ਸਮਝ ਆ ਗਈ ਨਾ?
ਇਹ ਤੁਹਾਨੂੰ ਚੱਲ ਵੇਖੀ।
ਚਾਚੂ ਮੈਨੂੰ ਨਹੀਂ ਮੈਂ ਬਣਾਵਾਂ
ਇਹਦੇ ਤੋਂ ਪੰਜ ਛੇ ਬਣ ਜਾਣੇ।
ਪ੍ਰੋਸੈਸ ਦੇਖਿਓ ਫਿਰ ਹਨਾ?
ਚਾਚੂ ਮੈਂ ਬਣਾਵਾਂ
ਨਾਲੋਂ ਨਾਲ ਤੈਨੂੰ ਨਹੀਂ ਸਮਝ ਆਉਣੀ ਤੂੰ ਵੀ ਬਣਾ ਲਈ ਪਰ ਆਪਾਂ ਨਾ ਐ ਨੂੰ ਵੇਖਣਾ ਵੀ ਕਿਵੇਂ ਬਣਦੀ ਆ ਹਨਾ?
ਠੀਕ ਆ ਠੀਕ ਆ ਚਲੋ
ਤੈਨੂੰ ਮੈਂ ਦਊਂਗਾ ਬਣਾਉਣ ਲਈ ਵਲੌਗ ਐਦਾਂ ਵੇਲੀ ਦੀ ਉਹ।
ਵਾਓ ਰੱਜ ਵੀ ਇਹ ਫਰਸ਼ ਗੰਦਾ ਲੱਗਦਾ ਮੈਨੂੰ
ਆਪ ਹੀ ਕੀਤਾ। ਮੈਸੀ।
ਫਰਸ਼ ਗੰਦਾ ਤਾਂ ਹੋਣਾ ਹੀ ਆ ਹੁਣ ਉੱਤੇ ਆ ਮੈਦਾ ਜਿਹਾ ਪਾਤਾ ਹਨਾ।
ਜਾ ਵੇਲਣਾ ਜਿਹਦੇ ਉੱਪਰ ਬਣਾਇਆ
ਹਾਂ।
ਵੇਲਣਾ ਰੱਜੀ ਹੈ ਹੀ ਨਹੀਂ। ਵੇਲਣਾ ਬਾਹਰ ਵੇਖ ਕੇ ਆ ਓਏ।
ਆਹ ਬੜਾ ਗੰਦਾ ਹੀ ਦੇਖੀ ਆ।
ਕੀ ਨਹੀਂ ਸਹੀ ਹੈ ਵੇਲਣਾ?
ਟੁੱਟਾ ਹੋਇਆ ਨਾ। ਵੇਲਦੀ ਨਹੀਂ ਪਈ ਚੰਗੀ।
ਅੱਛਾ ਇੱਥੋਂ ਖਰਾਬ ਆ। ਬਾਹਰ ਹੋਣਾ ਵਾ।
ਹਾਂ ਬਸ ਆਹ ਕੱਲਾ ਚਾਹੀਦਾ। Thank you
ਆ ਨਹੀਂ ਰਹਿ
ਚੱਲ।
ਨਹੀਂ ਇਹ ਨਹੀਂ
ਵਿਚਾਰੇ ਦੀ ਲਾਈਫ ਹੀ ਖਰਾਬ ਹੈ
ਹਾਂ ਆਹ ਕਿੰਨਾ ਵਧੀਆ ਵੇਲਣਾ।
ਕਿਹਦੀ ਲਾਈਫ ਖਰਾਬ ਹੋ ਗਈ?
ਕਹਿੰਦੀ
ਅੱਛਾ ਅੱਛਾ ਇਹਦੇ ਤੇ ਵੇਲਦੀ ਨਹੀਂ ਪਈ ਨਾ ਤਾਂ ਹਨਾ? ਐਦਾਂ ਦੀਆਂ ਰੋਟੀਆਂ ਚਾਰ ਵੇਲਣੀਆਂ ਹਨਾ?
ਨਹੀਂ ਚਾਚੂ ਪੰਜ
ਪੰਜ ਪੰਜ ਪੰਜ।
ਮੈਦਾ ਨਹੀਂ ਮੈਦਾ ਦੇ।
ਚਲੋ ਜੀ ਰੋਟੀਆਂ ਵੇਲ ਲਈਆਂ ਚਾਰ ਮੈਦੇ ਵਾਲੀਆਂ ਰੋਟੀਆਂ। ਉਸ ਵਿੱਚ ਕਈ ਪੂੜੀਆਂ ਵੀ ਇਦਾਂ ਬਣਾਉਂਦੇ ਮੈਦੇ ਦੀਆਂ ਹਨਾ?
ਇਹਦੇ ਵਿੱਚ ਨਾ
ਤੇਲ ਪਾ ਕੇ। ਲਓ ਜੀ ਆਹ ਹੋ ਗਈ ਲੇਟੀ। ਹੁਣ ਲੇਟੀ ਨਾਲ ਜੋੜਨੀਆਂ ਦੇਖਿਓ ਰੋਟੀਆਂ।
ਨਹੀਂ ਦੋ
ਜਿੰਨ ਪਤਾ ਨਹੀਂ ਕਿੰਨੀਆਂ ਜੋੜਨੀਆਂ। ਕਿੰਨੀਆਂ ਲੇਅਰਾਂ ਬਣਾਉਣੀਆਂ?
ਇਹ ਆਪਾਂ ਬਣਾਉਣੀਆਂ ਵਾ ਪੰਜ।
ਹੋ
ਪੰਜ ਲੇਅਰਾਂ।
ਆ ਜਿੰਨੀਆਂ ਵੀ ਪਈਆਂ।
ਪੰਜ ਲੇਅਰਾਂ।
ਵਾਓ
ਅੱਜ ਤੋਂ 2 ਸਾਲ ਪਹਿਲਾਂ ਬਣਾਈ ਸੀ ਅਸੀਂ ਪੈਟੀ।
ਚਿਰ ਹੋ ਗਿਆ। ਉਦੋਂ ਦੀ ਮੈਂ ਨਹੀਂ ਪੈਟੀ ਨਹੀਂ ਖਾਧੀ।
ਉਹ ਮੈਦਾ ਇੱਥੇ ਹੀ ਫੜਾ ਦੇ ਲਿਫਾਫਾ।
ਸੱਚੀ ਗੱਲ ਰੱਜੀ ਉਸ ਤੋਂ ਬਾਅਦ ਚ ਨਹੀਂ ਖਾਧੀ ਪੈਟੀ ਆਪਾਂ।
ਹਾਂ।
ਹਨਾ ਉਸ ਤੋਂ ਬਾਅਦ ਚ ਅੱਜ ਬਣਾਉਣ ਲੱਗੇ ਉਹ ਵੀ ਕੂਅਰ ਆਇਆ ਸੀਗਾ ਤੇ ਟਰਾਈ ਕਰਦੇ ਆਂ ਅਸੀਂ ਕਿਹਾ ਬਣਾਈਏ ਫੇਰ।
ਹੂੰ
ਏਦਾਂ ਏਦਾਂ ਕਰਕੇ ਜੋੜ ਦੇਣੀਆਂ ਹਨਾ ਲਾਸਟ ਰਹਿ ਗਿਆ।
ਗਾਇਸ
ਇਹ ਇਹਦੀਆਂ ਕਿੰਨੀਆਂ ਬਣ ਜਾਣਗੀਆਂ ਹੈ ਦੀਆਂ ਹੀ?
ਇਹਦੇ 4 5 ਹੂੰ।
ਅੱਛਾ ਇੱਕ ਦੀਆਂ ਹੀ। ਅੱਛਾ।
ਪਿਛਲੀ ਵਾਰੀ ਤੂੰ ਮੈਨੂੰ ਦੱਸਦਾ ਪਿਆ ਸੀ ਐਤਕੀਂ ਮੈਂ।
ਮੈਨੂੰ ਯਾਦ ਨਹੀਂ ਆ।
ਗਾਇਸ ਬਹੁਤ ਚੰਗੀਆਂ ਬਣਦੀਆਂ ਪਈਆਂ ਦੇਖੋ।
ਮੈਂ ਲਾ ਚੇਤਾ ਭੁੱਲ ਜਾਂਦਾ ਹੀ ਚਿਰ ਬਾਅਦ ਹਨਾ।
ਗਾਇਸ ਇੱਕ ਵਾਰੀ ਤੁਹਾਨੂੰ ਚੁੱਕ ਕੇ ਦਿਖਾਵਾਂ।
ਤੂੰ ਖਰਾਬ ਕਰ ਦੇ।
ਨਹੀਂ ਨਹੀਂ ਖਰਾਬ ਨਹੀਂ ਕਰੂੰਗਾ।
ਅ, ਰਹਿਣ ਦੇ।
ਨਹੀਂ ਕਰੂੰਗਾ ਨਹੀਂ ਕਰੂੰਗਾ।
ਹੁਣ ਬਸ ਤੂੰ ਕੋਲ ਖਾਣ ਲਈ ਦੰਦ ਤਿੱਖੇ ਕਰ ਲੈ।
ਲੈ ਐ
ਆਹੋ ਦੰਦ ਤਿੱਖੇ ਕਰ ਰੇਤੀ ਬਾਹਰ ਪਈ ਜਾ। ਹੂੰ।
ਐਵੇਂ ਹੱਥ ਦੇ ਉਂਗਲੀਆਂ
ਰੋਲ ਕਰਨਾ ਦੇਖੀ ਹੁਣ।
ਇਹਨੂੰ ਫੈਲਾ ਲੈਣਾ।
ਉਹ ਫੈਲਾ ਕੇ ਰੋਲ ਕਰਨਾ ਹਨਾ।
ਹੂੰ।
ਮਤਲਬ ਐ ਨੂੰ ਜੁੜ ਜਾਣ ਸਾਰੇ ਪਾਸੋਂ।
ਹੂੰ। ਹੁਣ ਨਾ।
ਤੈਨੂੰ ਕਹਣਾ ਝੂਠ ਮਾਰਦੇ ਪੈਟੀ ਨਹੀਂ ਆ।
ਕੀ ਆ?
ਇਹ ਕਰੀਮ ਰੋਲ ਬਣਾਉਣ ਲੱਗੇ ਆ।
ਆਏ ਹਾਏ।
ਖਾਣੇ ਨਹੀਂ ਕਰੀਮ ਰੋਲ? ਇਹਨੂੰ ਨਹੀਂ ਦੱਸਿਆ ਰੱਜੀ।
ਹੂੰ।
ਹੂੰ? ਐਦਾਂ ਵਾ।
ਜੀਪ ਦੀ ਹੁੱਡ ਚੋਂ ਲੰਬੀ ਮਾਰਿਆ ਲਲਕਾਰਾ ਨੀ।
ਕਰਦੇ ਬੰਦ ਟੂਟੀ।
ਤੁਹਾਨੂੰ ਆਹ ਬਣਾ ਕੇ ਦਿਖਾਉਂਦੀ
ਅੱਛਾ।
ਵਾਓ ਆ ਕੀ ਆ? ਰੱਜੂ ਵੀ ਕੀ ਬਣਾਉਂਦੇ ਹੋ?
ਪੈ ਪੈਟੀ।
ਦੇਖੀ। ਪੈਟੀ ਆ ਇਦਾਂ ਬਣਦੀ ਹੋਵੇ ਲਾ।
ਸਪਰਿੰਗ ਰੋਲ ਆ।
ਅੱਜ ਤੱਕ ਨਹੀਂ ਨਾ ਤੂੰ ਵੇਖੀ?
ਸਪਰਿੰਗ ਰੋਲ ਆ ਝੂਠ ਨਾ ਬੋਲੋ।
ਉਹ ਭਰਾਵਾ। ਸਪਰਿੰਗ ਰੋਲ ਇਦਾਂ ਦੇ ਉਹਦੇ ਵਿੱਚ ਮੈਗੀ ਹੁੰਦੀ ਆ। ਇਹ ਉਦਾਂ ਹੀ ਸੁੱਕੇ ਪਏ।
ਐਵੇਂ ਖਾ ਜਾਂਦੇ
ਤੇਲ ਗਰਮ ਕਰ ਲਓ ਨਾ।
ਜੀ ਹੁਣ ਇਹਨੂੰ ਫੇਰ ਵੇਲਣਾ। ਵਾ ਪ੍ਰੋਸੈਸ ਤਾਂ ਲੰਮਾ ਚੌੜਾ ਹੀ ਆ। ਆਹ ਵੇਖੋ ਵਿੱਚ ਜਲੇਬੀ ਵਾਂਗੂ ਦਿਖਦਾ ਪਿਆ। ਹੂੰ?
ਗਏ ਸਾਨੂੰ ਤਾਂ ਦਿਖਦਾ ਪਿਆ ਤੁਹਾਨੂੰ ਦਿਖੇ ਜਾਂ ਨਾ ਦਿਖੇ?
ਆਹ ਦੇ ਹਨਾ।
ਚਾਚੂ ਵੀਡੀਓ 'ਚ ਕਿੰਨਾ ਵੱਡਾ ਦਿਖਦਾ ਰੀਅਲ 'ਚ।
ਕਿੱਦਾਂ ਲੇਅਰ ਜੀ ਬਣ ਗਈ।
ਚਾਚੂ ਵੀਡੀਓ 'ਚ ਕਿੰਨਾ ਵੱਡਾ ਦਿਖ ਰਿਹਾ। ਹਨਾ ਆਪਣੇ 'ਚ ਦੇਖ ਕਿੰਨਾ ਛੋਟਾ ਦਿਖਦਾ।
ਹੂੰ।
ਹੂੰ।
ਦੇਖਦਾ ਸੀ ਦੋਵਾਂ ਦਾ ਫ਼ਰਕ।
ਹੁਣ ਬਣਨੀ ਉਹ ਪੈਟੀ ਦੇਖੀ ਜਾ।
ਹਾਂ।
ਅੱਛਾ।
ਚਾਚੂ ਕਿੰਨਾ ਸੋਹਣਾ ਲੱਗਦਾ ਕੱਟਦੇ ਹੋਏ।
ਹਾਂ ਪਾਰਟ ਜਿਹੜੇ ਇਹਦਾ।
ਇਹ ਭਾਵੇਂ ਫੇਰ ਆਟੇ 'ਚ ਗੁੰਨ ਲਓ।
ਅੱਛਾ ਇਦਾਂ
ਆਟੇ 'ਚ ਹੀ ਰੱਖ ਦੋ ਵੈਸੇ।
ਸੋ ਸ਼ੇਪ ਦੇਣ ਲੱਗੇ ਆ ਆਪਾਂ ਹਨਾ।
ਹੂੰ।
ਵਾਓ। ਆਪਾਂ ਕੀ ਬਣਾਉਣੇ ਪਏ ਆ?
ਵੇਲਾ ਪਹਿਲੀ ਵਾਰੀ ਇਹ ਵੇਂਹਦਾ ਪਿਆ ਕੂਅਰ ਹਨਾ
ਆਪਾਂ ਕੀ ਬਣਾਉਣੇ ਪਏ ਆ?
ਪੈਟੀ।
ਪੈਟੀ।
ਵਾਓ।
ਇਦਾਂ ਬਣਦੀ ਹੋ ਵੇਖ ਲਾ ਸਾਹਮਣੇ।
ਕਿੰਨਾ ਅਮੇਜ਼ਿੰਗ ਸੀ ਲਸਣ
ਹੁਣ ਨਾ ਇੱਕ ਕੌਲੀ 'ਚ ਮੈਦਾ ਘੋਲ ਦੇ ਲੇਟੀ ਬਣਾਉਣ ਲਈ ਜੋੜਨਾ।
ਮਸਾਲਾ ਪੈਣ ਲੱਗਾ ਵਾ।
ਹੋਰ ਪਾ ਲਈਏ ਭਰ ਭਰ ਕੇ।
ਹੂੰ ਹੂੰ।
ਰੱਜਵੀ ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਦੇ ਦੱਸੋ ਕਿਉਂ ਅਸੀਂ ਤੁਹਾਡੀ ਕਿੰਨੀ ਮਿਹਨਤ ਕੀਤੀ।
ਹਾਂ। ਓਕੇ ਤੁਹਾਨੂੰ ਦੇ ਦਾਂਗੇ।
ਲਾਪਰੀ ਚਾਚੂ ਨੂੰ ਲਾਸਟ 'ਚ ਦੋ।
ਹੂੰ ਠੀਕ ਉਹਨੂੰ ਦੇਣਾ ਹੀ ਨਹੀਂ।
ਇਹਦੇ ਵਿੱਚ ਮੈਦਾ ਘੋਲਿਆ ਵਾ ਪਾਣੀ 'ਚ ਇਹ ਜੋੜਨ ਨੂੰ ਆ ਬਸ ਏਦਾਂ ਜੋੜਨੀਆਂ ਵਾ।
ਗਾਇਸ ਬਹੁਤ ਵਧੀਆ ਲੱਗਦੀਆਂ।
ਕਿਵੇਂ ਹਨਾ ਤਰੀਕਾ ਆ ਹੁੰਦਾ ਹੀ
ਹੂੰ।
ਮੋਮੋਸ ਬਣਦੇ ਪਏ।
ਉਹ ਇਦਾਂ ਜੁੜ ਜਾਣਾ ਹੁਣ ਦੇਖੀ।
ਤੇ ਤੂੰ ਆਲੂ ਪੈਟੀ ਹੈ ਨਾ? ਮੈਂ ਭੁੱਲ ਗਿਆ।
ਹਾਂ, ਆਲੂ ਪੈਟੀ।
ਇਹਦੀ ਸ਼ੇਪ ਵੀ ਨਹੀਂ ਭੁੱਲ ਗਿਆ।
ਉਹ ਲੈ ਵੀ ਹੁਣ ਪੈਟੀ ਦੀ ਸ਼ੇਪ ਆ ਗਈ ਨਾ ਹੁਣ ਇਦਾਂ ਕਰਕੇ ਰੱਖ ਲਈਏ ਸਾਰੀਆਂ ਹਨਾ।
ਸਮੋਸੇ ਦਾ ਫੀਲਿੰਗ ਨਹੀਂ ਹੁੰਦੀ ਉਹਦੇ ਅੰਦਰ ਉਵੇਂ ਦਾ ਹੈ।
ਹਾਂ ਉਵੇਂ ਦਾ ਮਿਕਸਚਰ ਆ ਵਾਕਈ।
ਹੂੰ ਦੂਜੀ ਵੀ ਬਣ
ਰਜੀ ਇਹਦੀ ਰੇਹੜੀ ਲਾ ਲਾ ਆਲੂ ਪੈਟੀਆਂ ਦੀ।
हाँ हमें भी टेस्ट करो कैसा है है ਨਾ ਉਹਨਾਂ ਫਿਰ ਖਾ ਕੇ ਦੇਖਿਆ ਉਹਨਾਂ ਨੇ ਫਿਰ ਉਹ ਪੂਰੀ ਚੱਟ ਹੀ ਜਾਵੇ ਹਨਾ
ਹਾਂ
ਹੂੰ। ਚਲੋ ਬਈ ਆਪਾਂ ਹੁਣ ਇਹਦੇ ਚ ਪਾ ਦਈਏ ਘਿਓ। ਸਾਰਾ ਪਾ ਦਾਂ?
ਹਾਂ
ਹਮ, ਮੈਂ ਸਲਾਈਮ ਬਣਾਤੀ ਆਟੇ ਨਾਲ ਆ ਦੇਖੋ
ਆਹ ਸਲਾਈਮ ਐਡੀ ਭੈੜੀ ਸਲਾਈਮ ਕੌਣ ਬਣਾਉਂਦਾ?
ਇਹਦੇ ਚ ਕਲਰ ਕਰ
ਖਿੱਚ ਤਾਂ ਪੈਂਦੀ ਨਹੀਂ ਪੂਰੀ ਲੰਮੀ ਹੋ ਜਾਂਦੀ ਉਹ। ਭਗਾਨਾ ਜਿਹਾ ਵੀ ਬਣ ਜਾਂਦਾ ਹੁੰਦਾ। ਇਹ ਤਾਂ ਟੁੱਟ ਜਾਂਦੀ ਉਹਦੇ। ਪੈਟੀਆਂ ਇੱਧਰ ਤਿੰਨ ਤਿਆਰ ਆ ਚੌਥੀ ਰੈਡੀ ਹੋਣ ਲੱਗੀ।
ਚਾਚੂ ਤੂੰ ਇੱਕ ਵਾਰੀ ਇਹਨੂੰ ਫਲੱਫ ਤਾਂ ਕਰਕੇ ਦੇ
ਉਧਰ ਆਪਣਾ ਅ, ਘਿਓ ਰੈਡੀ ਹੋ ਗਿਆ ਵਾ। ਹੁਣ ਉਹਦੇ ਚ ਬਸ ਪੈਟੀਆਂ ਪਾਈਏ। ਪਾਈ ਪਾ ਦਈਏ ਕਿ ਰੁੱਕ ਕੇ ਹਜੇ?
ਗਾਇਸ ਗਾਇਸ ਮੈਨੂੰ ਚਿਪਕਨ ਨਾ ਚਿਪਕਨ ਨਾ ਇਸ ਲਈ ਇਹਦੇ ਚ ਘਿਓ ਵੀ ਲਾਇਆ
ਅੱਛਾ ਅੱਛਾ ਠੀਕ ਆ ਬਹੁਤ ਵੱਡੀ ਗੱਲ ਆ। ਹੱਥ ਧੋ ਚੰਗੀ ਤਰ੍ਹਾਂ। ਵਾਹ ਕੀ ਗੰਦ ਪਾਇਆ ਇਹਨੇ।
ਗਾਇਸ
ਚੰਗੀ ਤਰ੍ਹਾਂ ਧੋ ਹੌਲੀ ਹੌਲੀ ਛੱਡ ਪਾਣੀ ਇੰਨੀ ਤੇਜ਼। ਆਵੇ ਹੌਲੀ ਜਿਹੇ ਛੱਡ। ਹਾਂ।
ਗਾਇਸ ਰੱਜੀ ਵੀ ਐਵੇਂ ਕਰੇ ਇਹ ਐਵੇਂ ਇਹਨੂੰ ਫੜੇ ਤੇ ਇਹਦੇ ਉੱਪਰ ਪੈਟੀ ਰੱਖ ਕੇ ਉਹਦੇ ਅੰਦਰ ਡਾਲ ਦੇ।
ਆਹੋ ਨਹੀਂ ਇਦਾਂ ਹੀ ਕਰੀਂ।
ਹੂੰ
ਇਹ ਕਹਿੰਦਾ ਵੀ ਆਹ ਪੈਟੀ ਇਦਾਂ ਲੱਕ ਚੱਕ ਕੇ ਉਹ ਤੇਲ ਚ ਡੁਬੋ ਦੇਣੀ।
ਹੂੰ ਏਦਾਂ ਹੀ ਕਰੂੰਗੀ
ਐਵੇਂ ਤੇ- ਇਹ ਤੇਲ ਵੀ ਨਹੀਂ ਉੱਪਰ ਪੈਣਾ।
ਹੂੰ ਸਹੀ ਇਹ ਵੀ ਵਧੀਆ ਸਕੀਮ।
ਜ਼ਿਆਦਾ
ਐਵੇਂ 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 ਉੱਪਰੋਂ ਸਿੱਟਾਂਗੇ ਨਾ ਆਪਣੇ ਉੱਪਰ ਤੇਲ ਪੈ ਜਾਣਾ।
ਹਾਂ ਐ ਅਰਮਾਨ ਨਾਲ ਡੁਬੋਣੀ।
ਲੈ ਪਹਿਲਾਂ ਆਪਾਂ ਛੋਟੀ
ਸਹੀ
ਇਹ ਵੀ ਸਹੀ ਆ ਤਰੀਕਾ।
ਜਿਹੀ ਲੈਨੇ ਆ
ਰੱਜੀ ਵੀ ਸਹੀ ਹੁੰਦਾ ਹੈ, ਦੱਸਿਓ।
ਪਹਿਲਾਂ ਪਾਉਣ ਲੱਗੇ।
ਪਹਿਲਾਂ ਪਾਉਣ ਲੱਗੇ। ਨਹੀਂ।
ਉਹ ਆਪਣੀ ਕੜਾਹੀ ਨਿੱਕੀ ਆ ਕਰਕੇ।
ਕੜਾਈ ਛੋਟੀ ਕੋਲ
ਹੁਣ ਇਹਦਾ ਕੋਈ ਕੰਮ ਨਹੀਂ ਰਿਹਾ ਅਸੀਂ ਖਾਣ ਲੱਗ ਪਏ।
ਕਾਲਾ ਕਾਲਾ। ਸਵਾਦ ਆ ਥੋੜਾ ਥੋੜਾ ਹੈ।
ਗਾਇਸ ਮੇਰਾ ਜੀ ਕਰਦਾ ਪੂਰੀ ਕਟਾਈ ਕੜਾਹੀ ਚੱਟ ਗਿਆ। ਐਵੇਂ ਫੜ ਕੇ ਆ।
ਸਵਾਦ ਲੱਗਣ ਡਈ ਨਾ। ਨਿਕਲ। ਲਓ ਜੀ ਇੱਕ ਪੈਟੀ ਰੈਡੀ। ਇਹ ਸੀਗੀ ਵਿੰਗੀ ਟੇਢੀ ਹੁਣ ਸੋਹਣੀਆਂ ਆਉਣਗੀਆਂ ਹਨਾ।
ਇਹ ਸੀ ਕਿਰਲਾ ਪੈਟੀ।
ਹੌਲੀ ਜੀ।
ਗਾਇਸ ਆਪਣੇ ਘਰ ਵਾਲੀ ਪੈਟੀ ਦੇਖੋ।
ਦੂਸਰੀ ਪੈਟੀ ਪਾਤੀ। ਵੈਸੇ ਤੇ ਇਦਾਂ ਕਦੀਆਂ ਹੀ ਹੁੰਦੀਆਂ। ਬਾਕੀ ਸਾਰੀਆਂ ਨਿਕਲ ਜਾਣ ਹੁਣ।
ਗਾਇਸ ਆਪਣੇ ਆ ਘਰ ਦੀ ਆ ਪੈਟੀ।
ਹੂੰ ਚੱਲ ਹਜੇ।
ਗਾਇਸ ਇਹ ਦੂਜੀ ਆ ਗਈ ਛਪਕ।
ਦੂਸਰੀ ਟੁੱਟ ਗਈ ਥੋੜੀ ਜੀ।
ਅੱਥੋ ਅੱਥੋ ਦੇਖੀ ਅੱਥੋ।
ਚੱਲ ਵੇਖੀ ਚੱਲ ਥੋੜੇ ਚ ਥੋੜ ਰਹਿਣ ਦੇ ਕੋਈ ਨਹੀਂ ਸਵਾਦ ਤੁਹਾਨੂੰ ਦੱਸਾਂਗੇ ਗਾਇਸ ਵੇਖਾਂਗੇ ਕਿਵੇਂ ਦੀਆਂ ਬਣੀਆਂ।
ਪਲਟਾ ਪਲਟਾ। ਪਲਟਾ ਇੱਕ ਵਾਰੀ ਗਾਇਸ ਇਹ ਟੁੱਟੀ ਫੁੱਟੀ ਆ ਪਰ ਸਵਾਦ ਬਹੁਤ ਟੇਸਟੀ ਹੋਣਾ।
ਆਹ ਫੁੱਲ ਕੇ ਨਿਕਲੀ ਆ ਹਨਾ?
ਫੁੱਲ ਓਕੇ।
ਫੁੱਲ ਕਰ ਦੇ।
ਜਿਆਦੀ ਚਿੱਲੀ
ਕਿੱਦਾਂ ਸੋਹਣਾ ਲੱਗਦਾ ਈ ਓਏ।
ਇੱਕ ਹੋਰ ਆ ਗਿਆ।
ਇੱਕ ਪੈਟੀ ਰਹਿ ਗਈ ਲਾਸਟ ਚਾਰ ਨਿਕਲ ਗਈਆਂ।
ਦੇਖੋ ਗਾਇਸ
ਸਾਰੀਆਂ ਪੈਟੀਆਂ ਦੇਖੋ ਤਿਆਰ ਆ। ਚੱਲੀਏ?
ਚਲੋ। ਬੰਦ ਕਰ ਦੇ।
ਹੋ ਜਾ। ਚੱਲ। ਚਲੋ ਬਈ ਇੱਧਰ ਆਣ ਕੇ ਬਹਿ ਗਏ ਆ ਤੇ ਪੈਟੀਆਂ ਪਹਿਲਾਂ ਹੀ ਉਹ ਸਾਰੇ ਖਾ ਕੇ ਦੱਸਣਗੇ ਰਿਵਿਊ ਨਹੀਂ ਓਏ ਦੋ ਨਾ ਫੜ।
ਦੱਸੋ ਓਏ ਓਏ ਇੱਥੇ ਓਏ
ਆ ਦੋ ਲੈ ਗਿਆ ਬਈ ਦੇਖ ਲਓ।
ਮੈਂ ਤਾਂ ਵੈਸੇ ਵੇਖਣਾ ਹੀ ਭਲਾ ਕੀ ਕਰਦਾ।
ਪਹਿਲਾਂ ਚਲੋ ਮੈਨੂੰ ਖਾ ਕੇ ਦੱਸੋ
ਸਵਾਦ ਕਿੱਦਾਂ ਵਾ?
ਉਹ ਭਰਾਵਾ ਵਾਧੂ ਪਈ ਆ ਜਿਸ ਕਰਨ ਲੈ ਲਈ।
ਪਹਿਲਾਂ ਸਵਾਦ ਪਾ ਹੈਂ?
ਹੂੰ ਹੂੰ
ਤੈਨੂੰ ਦੇ ਦਿੰਦਾ। ਹੂੰ।
ਘੈਂਟ
ਉਦਾਂ ਹੀ ਨਾ ਮੂੰਹ ਊਂ- ਊਂ ਕਰੀ ਜਾਓ।
ਨਹੀਂ ਓਏ ਸੱਚੀ ਘੈਂਟ ਆ
ਭਰਾ ਸੱਚੀ।
ਹੂੰ
ਸੱਚੀ?
ਹੂੰ ਮਾਂ ਦੀ ਸੌ
ਨਾ ਮੇਰਾ ਮੇਰਾ ਬੇਲੀ ਇੰਨੀ ਗਰਮ ਆ।
ਆਹ ਕਹਿੰਦਾ ਮਾਂ ਦੀ ਸੌ
ਹੁਣ ਨਾ ਮਾਰੀ ਜਾ।
ਕੋਬਰ ਓਏ ਓਏ ਤੂੰ ਰੋਸਕੋ ਦੇ ਵਾਲ ਲਈ
ਕੁਵਰ ਇ- ਇੰਨੀਆਂ ਗਰਮ ਆ
ਸੱਚੀ ਬਹੁਤ ਸਵਾਦ ਵੇ
ਉਹ ਵਿਖਾਈ ਵਿੱਚੋਂ। ਓਏ ਸੱਚੀ ਬਹੁਤ ਸਵਾਦ ਆ।
ਹੂੰ ਦਿਨਾ
ਮਾੜਾ ਦੇ ਦੇ ਯਾਰ।
ਦੀਦੀ
ਟੇਸਟ ਲਈ ਪਤਾ ਤਾਂ ਲੱਗੇ।
ਜਿਸ ਕਰਨ ਨੂੰ ਦਿੰਨੇ ਗਾਇਸ
ਭਲਾ ਝੂਠੀ ਖਾ ਗਿਆ ਵੇ
ਹੂੰ। ਰੱਜੀ ਇਹ ਤਾਂ ਕਾਲਜ ਨਾਲੋਂ ਵੀ ਬਹੁਤ ਸਵਾਦ ਆ।
ਨਾ ਨਾ
ਅੱਛਾ।
ਪਤਾ ਨਹੀਂ ਕਿਉਂ।
ਥੋੜੀ ਮੈਂ ਖਾ ਲੈਣੀ ਹੈ
ਬੜੀ ਸਵਾਦ ਈ
ਨਾ ਉਹ ਨਹੀਂ ਆ
ਨਾ ਹਲੋ ਹਲੋ ਆਪ
ਓਏ
ਨਾ ਨਾ।
ਖਾਏਗਾ ਆਪ ਖਾਏਗਾ ਹਲੋ
ਓਏ ਹੋਏ ਮੈਂ ਬਹੁਤ
ਮਿਰਚ।
ਅਮਦੀਪ ਨੇ ਦਵਾ ਨਾ
ਨਹੀਂ ਮੈਂ ਨਹੀਂ ਖਾਂਦਾ ਸੰਗ ਸੰਗ ਚ।
ਕਿਉਂ?
ਕਿਉਂ?
ਨਾ ਸੰਗ ਚ ਜੀ ਬਾਉ ਦੇ ਹਨਾ।
ਜੀ ਬਣੀਗਾ।
ਹੂੰ
ਉਹ ਸੇਮ ਹੋ ਗਈ ਆ ਕਾਲ
ਹੂੰ। ਬਹੁਤ ਘੈਂਟ ਬਣੀ ਹਨਾ?
ਆ ਸਾਡੇ ਸਕੂਲ ਦੀ ਕੰਟੀਨ ਚੋਂ ਵੀ।
ਅੱਛਾ। ਨਾ ਵੀ ਆਹ ਕੰਮ ਖਰਾਬ ਓਏ ਵੇਖ ਲਾ।
ਆਏ, ਮੇਰੀ ਚੁੱਕ ਲੈ ਗਿਆ। ਉਹ ਦੇ ਦੇ।
ਨਹੀਂ
ਮੇਰੇ ਕੋਲ ਤੇ ਇੱਕ ਮੋਟਿਆ।
ਓ ਵੇ ਤਿੰਨ ਖਾਂਦਾ ਈ।
ਮੈਨੂੰ ਤਾਂ ਖਾਣ ਦਿੰਦਾ ਹੀ ਨਹੀਂ
ਦੇ ਦੇ ਥੋੜੀ ਦੇ ਦੇ।
ਲੜਪੂ।
ਹੂੰ
ਅ ਲਾਪਰੇ ਬਾਜ ਨਾ ਕੀ ਬੋਡੀ ਨਹੀਂ ਬਣੀ।
ਕਿਉਂ ਇਹਦੇ ਨਾਲ ਕੀ ਬੋਡੀ ਘਟ ਚੱਲੀ?
ਬੌੜਾ ਬਣ ਜੂ ਇਹਦੇ ਨਾਲ। ਮੈਦਾ ਵਾਧੂ ਅੰਮ ਬੌੜਾ ਹੀ। ਸੜਿਆ ਪਿਆ ਮੂੰਹ ਚ ਪਾ ਲਿਆ ਹੁਣ ਔਖਾ ਵਾ ਵੀ ਕੀ ਕਰੀਏ।
ਇੰਨੀ ਕਾਲੀ ਕਾਦੀ।
ਤੂੰ ਹੱਸਦਾ ਇਹਨੂੰ ਰਵਾਵਾਂ ਹੁਣੇ ਦੇ।
ਉਹ ਸ ਚਟਣੀ ਡੋਲਤੀ।